ਨਾਗਪਾਲ ਇਹਨਾਂ ਨੇੜੇ ਨਹੀਂ ਰਿਹਾ।
ਕੀ ਮਾਮਲਾ ਹੈ
ਇੱਦਾਂ ਹੀ ਕਿ ਇੱਕ ਬਹਿਮਨ ਦੀਵਾਨਾ ਪਿੰਡ ਹੈ ਜਿਹੜਾ ਆਪਣੇ ਸਦਰ ਬਠਿੰਡਾ ਦੀ ਹਦੂਦ ਦੇ ਅੰਦਰ ਆਉਂਦਾ ਹੈਗਾ। ਉੱਥੇ ਤੇਈ ਅੱਠ ਨੂੰ ਜਿਹੜਾ ਉਹਦੇ ਖੇਤ ਆ, ਉੱਥੇ ਮੋਟਰ ਦੇ ਜਿਹੜਾ ਡੱਗ ਹੈ, ਉਹਦੇ ਵਿੱਚ ਇੱਕ ਮੇਲ ਬੰਦੇ ਦੀ, ਜਾਣੀ ਕਿ ਪੁਰਸ਼ ਦੀ ਇੱਕ ਲਾਸ਼ ਮਿਲੀ ਸੀ ਤੇ ਜਿਹੜਾ ਮ੍ਰਿਤਕ ਹੈਗਾ ਉਹਦਾ ਨਾਮ ਹੈਗਾ ਗੁਰਪਾਲ ਸਿੰਘ ਉਰਫ ਗੌਰਵ। ਤਾਂ ਅਸੀਂ ਉਸਦੇ ਜਿਹੜਾ ਫਾਦਰ, ਉਹਦੀ ਇੰਜਰੀ ਸੀ ਬੋਡੀ ਤੇ, ਵਿਜ਼ੀਬਲ ਇੰਜਰੀ ਸਨ, ਜਾਣੀ ਕਿ ਜਿੱਦਾਂ ਕਿ ਪੇਟ ਤੇ, ਨੈਕ ਤੇ, ਇੱਦਾਂ ਲੱਗਦਾ ਸੀ ਜਿੱਦਾਂ ਨਾ ਕਤਲ ਕਰਕੇ ਕਿਸੇ ਨੇ ਉੱਥੇ ਅਹ, ਕਤਲ ਕੀਤਾ ਹੋਵੇ। ਤਾਂ ਉਸ ਹੀ ਉਸਦੇ ਮ੍ਰਿਤਕ ਦੇ ਫਾਦਰ ਜਿਹੜਾ ਸੁਰਿੰਦਰ ਸਿੰਘ ਹੈਗਾ, ਇੱਕ ਅਹ, ਉਸੇ ਪਿੰਡ ਦਾ, ਕਲੋਨੀਆਂ ਪੈਂਦੀਆਂ ਨੇ, ਕਲੋਨੀਆਂ ਉਹਦੀਆਂ ਬਹਿਮਨ ਦੀਵਾਨੇ ਦੀਆਂ, ਉਹਨਾਂ ਦੇ ਬਿਆਨਾਂ ਤੇ ਆਪਾਂ ਇੱਕ ਇੱਕ ਸੌ ਪਚਾਸੀ ਨੰਬਰ ਮੁਕੱਦਮਾ ਜਿਹੜਾ ਹੈਗਾ ਸਦਰ ਬਠਿੰਡੇ ਤਿੰਨ ਸੌ ਦੋ ਦੀ ਧਾਰਾ ਆਈਪੀਸੀ ਦੀ ਤੇ ਜਿਹੜੀ ਬੀਐਨਐਸ ਦੀਆਂ ਧਾਰਾ ਹੈਗੀਆਂ, ਨਾਮਲੂਮ ਵਿਅਕਤੀਆਂ ਦੇ ਅਗੇਂਸਟ ਦਰਜ ਕੀਤਾ ਸੀ। ਤਾਂ ਜਿਹਦੀ ਤਫਤੀਸ਼ ਦੌਰਾਨ ਸਾਨੂੰ ਫਿਰ ਪਤਾ ਲੱਗਾ ਕਿ ਜਿਹੜੇ ਇਹਦਾ ਹੀ ਦੋਸਤ ਸੀ ਇੱਕ ਮ੍ਰਿਤਕ ਦਾ, ਅਹ ਨਾਮਦੇਵ, ਉਸੇ ਪਿੰਡ ਦਾ ਸੀ, ਇਹਨਾਂ ਦਾ ਗੁਆਂਢੀ ਸੀ, ਉਹਨੇ ਹੀ ਇਹਦਾ ਕਤਲ ਕੀਤਾ ਹੈ ਆਪ ਦੀ। ਉਹਦੀ ਉਹਦੀ ਜਿਹੜੀ ਘਰ ਵਾਲੀ ਹੈਗੀ ਹੈ ਨਾਮਦੇਵ ਦੀ, ਉਹ ਵੀ ਵਿੱਚ ਇਹਦੇ ਸ਼ਾਮਲ ਹੈਗੀ ਹੈ। ਵਜ੍ਹਾ ਇਹ ਬਣੀ ਕਿ ਜਿਹੜਾ ਮ੍ਰਿਤਕ ਹੈਗਾ ਉਹਦੀ ਨਾਮਦੇਵ ਦੀ ਘਰ ਵਾਲੀ ਤੇ ਅਕਿਊਜ਼ਡ ਦੀ ਘਰ ਵਾਲੀ ਤੇ ਮਾੜੀ ਅੱਖ ਰੱਖਦਾ ਸੀ, ਉਸ ਨਾਲ ਅਹ, ਜਾਣੀ ਕਿ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ ਉਹਨੂੰ। ਉਹਨੇ ਵਰਜਿਆ ਵੀ ਸੀ ਨਾਮਦੇਵ ਨੇ ਕਿ ਸਾਡੇ ਘਰੇ ਨਾ ਆਇਆ ਕਰ, ਬਟ ਫਿਰ ਵੀ ਉਹ ਜਾਂਦਾ ਸੀ। ਸੋ ਇਸ ਦੇ ਚੱਲਦੇ ਉਹਨਾਂ ਨੇ ਫਿਰ ਇਹਦਾ ਅਹ, ਕਤਲ ਕੀਤਾ। ਅਸੀਂ ਦੋਵੇਂ ਜਿਹੜੇ ਹੈਗੇ ਅਕਿਊਜ਼ਡ ਉਹ ਅਰੈਸਟ ਕਰ ਲਏ ਨੇ ਤੇ ਜਿਹੜਾ ਮਰਡਰ ਵੈਪਨ ਹੈਗਾ, ਜਿੱਦਾਂ ਜਿਹਦੇ ਨਾਲ ਉਹਨਾਂ ਨੇ ਸ਼ਾਰਪ ਇੰਜਰੀ ਜਿਹੜੀਆਂ ਆਈਆਂ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਚੁੰਨੀ ਵੀ ਇੱਕ ਰਿਕਵਰ ਕੀਤੀ ਹੈਗੀ ਹੈ, ਅਹ ਕਿਉਂਕਿ ਜੋ ਇਹਨਾਂ ਨੇ ਨਾ ਜੀ ਜਿਹੜੀ ਹੈਗੀ ਲੇਡੀ ਹੈ ਜਿਹਦੇ ਦੇ ਘਰ ਵਾਲੇ ਨੇ ਵਗੈਰਾ ਨੇ ਇਹਦਾ ਅਹ, ਉੱਥੇ ਵੀ ਸੱਟਾਂ ਮਾਰੀਆਂ ਹੈਗੀਆਂ ਤੇ ਜਿਹੜੀ ਲੇਡੀ ਹੈਗੀ ਹੈ ਇਹਨੇ ਵੀ ਉਹਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਸੀ। ਸੋ ਦੋਵੇਂ ਜਿਹੜੇ ਆਪਣੇ ਹੈਗੀਆਂ ਚੀਜ਼ਾਂ ਇਹ ਬਰਾਮਦ ਹੋਈਆਂ ਨੇ। ਬਾਕੀ ਅੱਜ ਉਹਨਾਂ ਨੂੰ ਜੱਜ ਸਾਹਿਬ ਮੂਹਰੇ ਪੇਸ਼ ਕਰਕੇ ਤੇ ਰਿਮਾਂਡ ਲੈ ਕੇ ਬਾਕੀ ਫਰਦਰ ਪੁੱਛਗਿੱਛ ਕਰਾਂਗੇ।
ਜਿਹੜਾ ਕਤਲ ਕੀਤਾ ਗਿਆ ਸੀ, ਉਹ ਘਰੇ ਕੀਤਾ ਗਿਆ ਜਾਂ ਖੇਤ?
ਨਹੀਂ ਨਹੀਂ ਜੀ, ਜਿੱਥੇ ਬੋਡੀ ਮਿਲੀ ਉੱਥੇ ਹੀ ਹੋਇਆ।
ਹੋਰ ਵੀ ਕਿਸੇ ਦੀ ਇਨਵੋਲਵਮੈਂਟ ਹੈ?
ਨਹੀਂ, ਇਹ ਦੋਵਾਂ ਮੀਆਂ ਬੀਬੀ ਦੀ ਹੈ।
ਤੇ ਚਾਕੂ ਕਿਹਨੇ ਮਾਰੇ ਆ? ਨਾਮਦੇਵ ਨੇ ਮਾਰੇ ਚਾਕੂ?
ਜੀ ਜੀ ਜੀ।
ਜਿਹੜੀ ਪਤਨੀ ਵੀ ਚਾਕੂ ਮਾਰਿਆ?
ਗਲੇ ਘੋਟੇ?
ਨਾਮ ਦੇ।
ਪੱਕੇ ਨੇ ਗਲਾ ਘੋਟੇ।
ਇਹ ਮ੍ਰਿਤਕ ਮੁੰਡਾ, ਇਹ ਡੈਥ ਹੋਈ ਹੈ ਜੀ, ਕੀ ਕੰਮ ਕਰਦਾ ਸੀ ਸਾਰੇ?
ਇਹ ਵੀ ਕੁਝ ਦਿਨ ਪਹਿਲਾਂ, ਇਹ ਸਾਲ ਕੁ ਹੋ ਗਿਆ, ਸਾਲ ਸਵਾ ਸਾਲ ਪਹਿਲਾਂ। ਇਹ ਵੈਸੇ ਤਾਂ ਦਿਹਾੜੀਦਾਰ ਹੀ ਬੰਦੇ ਨੇ ਹੈਗੇ। ਇਹਦੇ ਤੇ ਵੀ ਇੱਕ ਪਰਚਾ ਹੈਗਾ ਮਰਡਰ ਦਾ, ਸਦਰ ਬਠਿੰਡੇ ਹੀ ਥਾਣੇ ਆ। ਸਾਲ ਸਵਾ ਸਾਲ ਪਹਿਲਾਂ ਹੀ ਇਹ ਰੈਗੂਲਰ ਬੇਲ ਤੇ ਆਇਆ ਹੈਗਾ ਸੀ। ਤੇ ਜਿਹੜਾ ਦੋਸ਼ੀ ਹੈਗਾ, ਇਹਦੇ ਤੇ ਵੀ ਛੇ ਕੁ ਪਰਚੇ ਹੈਗੇ ਆ ਬਠਿੰਡੇ ਦੇ ਅਲੱਗ-ਅਲੱਗ ਥਾਣਿਆਂ 'ਚ।
ਉਹਨਾਂ ਨੇ ਜਦੋਂ ਛੇੜਿਆ, ਉਹਨੇ ਕੋਈ ਕੰਪਲੇਂਟ ਵੀ ਕੀਤੀ ਕਿ ਮੇਰੀ ਘਰਵਾਲੀ ਨੂੰ ਵੀ ਏਦਾਂ ਕਰਦਾ?
ਉਹ ਨਹੀਂ, ਉਹਨਾਂ ਨੇ ਅਜੇ ਤਾਈਂ, ਦੇਖੋ ਜੀ, ਅੱਜ ਹੁਣ ਆਪਣੇ ਰਿਕਾਰਡ ਖੰਗਾਲਾਂਗੇ, ਪਰ ਜਿੱਥੇ ਤੱਕ ਸਾਨੂੰ ਪਤਾ ਹੀ ਕਲੀਅਰ ਹੋਇਆ, ਅਜੇ ਇੱਦਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ ਸਾਡੇ ਕੋਲ, ਬਟ ਸਟਿਲ ਆਪਾਂ ਹੁਣ ਇਹ ਚੈੱਕ ਕਰ ਲਾਂਗੇ। ਤੇ ਬਟ ਉਹ ਉਹਨੇ ਆਪ ਆਪਣੇ ਲੈਵਲ ਤੇ ਹੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਉਹ ਨਹੀਂ ਸਮਝਿਆ।
ਕਿੰਨੇ ਵਜੇ ਦੀ ਗੱਲ ਹੈ ਜੀ ਉਹਨਾਂ ਨੇ ਮਰਡਰ ਕੀਤਾ ਜੀ, ਸ਼ਾਮ ਦੀ, ਰਾਤ ਦੀ?
ਇਹ ਕੱਲ੍ਹ ਸ਼ਾਮ ਨੂੰ।
ਦੁਪਹਿਰ ਦੀ ਘਟਨਾ ਹੀ
ਹਾਂ, ਆਪਾਂ ਨੂੰ ਜਦੋਂ ਬੋਡੀ ਮਿਲੀ ਤਾਂ ਥੋੜ੍ਹੀ ਚਿਰ ਪਹਿਲਾਂ ਹੀ ਹੋਇਆ ਸੀ, ਬਾਰਾਂ, ਹਾਂਜੀ।
ਇਹ ਫਿਰ ਲੈ ਕੇ ਕਿਵੇਂ ਆਏ ਨਾਲ?
ਹਾਂਜੀ, ਤੇ ਨਾਲ ਉਹਨੂੰ ਲੈ ਕੇ ਆਏ ਸੀ, ਕਿਉਂਕਿ ਇਹ ਗੁਆਂਢੀ ਸੀ, ਇੱਕ ਤਰ੍ਹਾਂ ਦਾ ਦੋਸਤ ਵੀ ਸੀ।
ਨਾਲ ਲੈ ਕੇ ਆਏ ਸੀ? ਕੀ ਬਹਾਨਾ ਤਾਂ ਹੋਗਾ ਲੈ ਆਂਦੇ?
ਹਾਂ ਹਾਂ ਬਹਾਨਾ ਬਣਾ ਕੇ ਆਏ।
ਕੀ ਬਹਾਨਾ ਬਣਾਇਆ ਸੀ?
ਬਹਾਨਾ ਐਗਜ਼ੈਕਟ ਸਾਰਾ ਮੈਂ ਜਿੱਦਾਂ ਨਾ ਡਿਟੇਲ ਨਹੀਂ ਅਸੀਂ ਜਿੱਦਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਦੱਸ ਸਕਦੇ, ਪਰ ਬਹਾਨਾ ਬਣਾ ਕੇ, ਜਿੱਦਾਂ ਗੁਆਂਢੀ ਸੀ, ਦੋਸਤ ਵੀ ਸੀ, ਤੇ ਫਿਰ ਬਹਾਨਾ ਬਣਾ ਕੇ ਨਾਲ ਲੈ ਆਏ।
ਪਰ ਇਸ ਤਰ੍ਹਾਂ
ਉਸ ਉਹਨਾਂ ਨੇ ਕੋਈ ਸਬੂਤ ਦੱਸਿਆ ਕਿ ਉੱਥੇ ਨਾ ਪੰਚਾਇਤ ਕੋਲ ਨਾ ਪੁਲਿਸ ਕੋਲ ਕੰਪਲੇਂਟ, ਕੁਝ ਹੋਰ ਵੀ ਕਾਰਨ ਹੋ ਸਕਦਾ, ਉਹਨੂੰ ਨਹੀਂ ਸੁਧਾਰਿਆ ਜਾ ਰਿਹਾ।
ਠੀਕ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਜੀ ਕਿ ਬੰਦੇ ਫੜੇ ਨੇ, ਹੁਣ ਤੇ ਆਪਾਂ ਜੱਜ ਸਾਹਿਬ ਤੋਂ ਉਹਨਾਂ ਦਾ ਰਿਮਾਂਡ ਲਵਾਂਗੇ ਤੇ ਹੁਣ ਉਹਨਾਂ ਦੀ ਹੋਰ ਵੀ ਗਹਿਰਾਈ ਨਾਲ ਪੁੱਛ ਪੜਤਾਲ ਕਰਾਂਗੇ ਤੇ ਕੋਈ ਹੋਰ ਵੀ ਕਾਰਨ ਹੋਇਆ ਉਹ ਵੀ ਸਾਹਮਣੇ ਆ ਜਾਏਗਾ।
ਇਹਨਾਂ ਸਾਰੇ ਗਵਾਂਢ ਚ ਰਹਿੰਦੇ ਹੈਗੇ ਆ, ਨੇੜੇ ਹੀ ਰਹਿੰਦੇ ਹੈਗੇ ਆ। ਵੀ ਉਹਦੇ ਪੇਰੈਂਟਸ ਨੂੰ ਵੀ ਦੱਸਿਆ ਉਹਨਾਂ ਨੇ ਵੀ ਤੁਹਾਡਾ ਬੇਟਾ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ?
ਇਹ ਜੀ ਜੋ ਹਜੇ ਤਾਈਂ ਮੁੱਢਲਾ ਸਾਨੂੰ ਉਹਨੂੰ ਪੁੱਛ ਪੜਤਾਲ ਤੇ ਪਤਾ ਲੱਗਿਆ, ਉਹੀ ਤੁਹਾਡੇ ਨਾਲ ਸ਼ੇਅਰ ਕੀਤਾ। ਬਾਕੀ ਜਿੱਦਾਂ ਫਿਰ ਮੈਂ ਤੁਹਾਨੂੰ ਕਹਿ ਰਿਹਾ ਕਿ ਹੁਣ ਆਪਾਂ ਰਿਮਾਂਡ ਲਾਂਗੇ, ਫਿਰ ਪਤਾ ਕਰਾਂਗੇ ਸਾਰਾ।